ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਫਿਰ ਤੋਂ ਇੱਕ ਵਾਰ ਪੰਜਾਬ ਸਰਕਾਰ ਸਵਾਲਾਂ ਦੇ ਵਿੱਚ ਘਿਰ ਗਈ ਹੈ ਤੇ ਉੱਥੇ ਦੱਸ ਦਈਏ ਕਿ ਕੁਲਵਿੰਦਰ ਕੌਰ, ਯਾਨੀ ਕਿ ਮਹਿਲਾ ਕਾਂਸਟੇਬਲ ਜਿਸ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਤੇ ਉਸਦੇ ਭਰਾ ਦਾ ਫਿਰ ਤੋਂ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਮਿਲ ਕੇ ਜਿਹੜਾ ਕਿ ਹੁਣ ਨਵੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਦੂਜੇ ਪਾਸੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਬਿਆਨਬਾਜ਼ੀ ਦਿੱਤੀ ਹੈ। ਤੇ ਹੋਰ ਕੀ ਕਹਿਣਾ ਹੈ ਕੁਲਵਿੰਦਰ ਕੌਰ ਦੇ ਭਰਾ ਦਾ, ਸੁਣਦੇ ਹਾਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਜਿਸ ਤਰ੍ਹਾਂ ਬਿਜਲੀ ਸੋਧ ਬਿੱਲ 2020 ਔਰ 2023 ਤੇ ਆਪਾਂ ਲੜ ਰਹੇ ਹਾਂ ਕਿ ਬਿਜਲੀ ਜਿਹੜੀ ਆ ਨਿੱਜੀਕਰਨ ਕਰਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤੀ ਜਾ ਰਹੀ ਆ, ਬਿਜਲੀ ਸਾਡੀ ਪਹੁੰਚ ਤੋਂ ਦੂਰ ਕੀਤੀ ਜਾ ਰਹੀ ਆ, ਦੂਸਰੇ ਬੰਨੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ। ਜਿੰਨੇ ਵੀ ਪਹਿਲਾਂ ਚਿੱਪ ਵਾਲੇ ਮੀਟਰ ਲੱਗੇ ਸੀਗੇ, ਉਹ ਆਪਾਂ ਲਾਹ ਲਾਹ ਕੇ ਜਮ੍ਹਾਂ ਕਰਵਾਏ ਆ, ਐਸਡੀਓ ਸਾਹਿਬ ਕੋਲ ਕਰਵਾਏ ਆ, ਜੇਈ ਸਾਹਿਬ ਕੋਲ ਕਰਵਾਏ ਆ। ਔਰ ਇਸ ਟਾਈਮ ਜਿਹੜਾ ਫਤਵਾ ਜਾਰੀ ਹੋਇਆ ਕੇਂਦਰ ਵੱਲੋਂ ਵੀ 15 ਦਿਨਾਂ ਦੇ ਵਿੱਚ ਵਿੱਚ ਜਿਹੜੇ ਉਹ ਚਿੱਪ ਵਾਲੇ ਮੀਟਰ ਉਹ ਲਾਏ ਜਾਣ, ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਨਿਭਾ ਰਹੀ ਹੈ ਉਹਨਾਂ ਦਾ ਕਹਿਣਾ, ਕਿਉਂਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇਹਨਾਂ 'ਚ ਫਰਕ ਨਹੀਂ ਹੈਗਾ, ਬਿਲਕੁਲ ਘਿਓ ਖਿਚੜੀ ਹੋ ਕੇ ਚੱਲ ਰਿਹਾ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਨਾ ਹੀ ਚਿੱਪ ਵਾਲੇ ਮੀਟਰ ਪਹਿਲਾਂ ਲੱਗਣ ਦਿੱਤੇ ਆ ਤੇ ਨਾ ਅਸੀਂ ਚਿੱਪ ਵਾਲੇ ਮੀਟਰ ਹੁਣ ਲੱਗਣ ਦੇਣੇ ਆ। ਔਰ ਅਸੀਂ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਪ੍ਰਧਾਨ ਸਕੱਤਰ ਆ ਔਰ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਕਰਵਾਤੀਆਂ ਵਾ ਵੀ ਜਦੋਂ ਵੀ ਚਿੱਪ ਵਾਲੇ ਮੀਟਰ ਲਾਉਣ ਆਉਂਦੇ ਆ, ਇਹਨਾਂ ਦਾ ਘਿਰਾਓ ਕੀਤਾ ਜਾਵੇ, ਬਿਲਕੁਲ ਚਿੱਪ ਵਾਲੇ ਮੀਟਰ ਨਾ ਲੱਗਣ ਦਿੱਤੇ ਜਾਣ। ਦੂਸਰੀ ਬੇਨਤੀ ਵੀ ਜਿਹੜੇ ਅਸੀਂ ਅੱਜ ਤੋਂ 2 ਮਹੀਨੇ, 4 ਮਹੀਨੇ, 5 ਮਹੀਨੇ, ਜਦੋਂ ਤੋਂ ਵੀ ਇਹ ਚਿੱਪ ਵਾਲੇ ਮੀਟਰ ਲੱਗਣੇ ਸ਼ੁਰੂ ਹੋਏ ਆ, ਉਹ ਅਸੀਂ ਲਾਹ ਕੇ ਤੇ ਜਮ੍ਹਾਂ ਕਰਵਾਏ ਆ ਤੇ ਜਮ੍ਹਾਂ ਕਰਵਾ ਕੇ ਤੇ ਪੇਪਰ ਦੇ ਵਿੱਚ ਦਿੱਤਾ ਬਕਾਇਦਾ ਵੀ ਅਸੀਂ ਚਿੱਪ ਵਾਲੇ ਮੀਟਰ ਜਿਹੜੇ ਉਹ ਨਹੀਂ ਲੱਗਣ ਦੇਣੇ, ਸਾਡੇ ਪਹਿਲਾਂ ਵਾਲੇ ਮੀਟਰ ਲਾਏ ਜਾਣ। ਹੁਣ ਪੰਜਾਬ ਸਰਕਾਰ ਜਿਹੜੀ ਆ ਉਹ ਦਹਿਸ਼ਤ ਪੈਦਾ ਕਰਨ ਵਾਸਤੇ, ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ ਤੇ ਜਿਹੜੇ ਫਰਮਾਨ ਜਾਰੀ ਕਰ ਰਹੀ ਆ, ਲੋਕਾਂ ਦੇ ਘਰਾਂ ਦੇ ਵਿੱਚ ਨੋਟਿਸ ਘੱਲੇ ਜਾ ਰਹੇ ਆ ਵੀ ਭਾਈ ਤੁਹਾਨੂੰ ਇੰਨਾ ਜੁਰਮਾਨਾ ਪਿਆ, ਤੁਸੀਂ ਚੋਰੀ ਕਰਦੇ ਜੋ। ਅਸੀਂ ਚੋਰੀ ਕਾਹਦੀ ਕਰਦੇ ਭਾਈ? ਅਸੀਂ ਤਾਂ ਮੀਟਰ ਲਾਹ ਕੇ ਤੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਕੇ ਆਏ ਆ। ਇਹ ਕਿਹੜੀ ਚੋਰੀ ਹੋਈ? ਸਾਡੇ ਪਹਿਲਾਂ ਵਾਲੇ ਮੀਟਰ ਲਾ ਦਿਓ। ਇਸ ਕਰਕੇ ਅਸੀਂ ਆਪਣੇ ਕਿਸਾਨਾਂ ਮਜ਼ਦੂਰਾਂ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਕਿਤੇ ਨਹੀਂ ਜਾਣਾ ਕਿ ਕਿਸੇ ਵੀ ਤੁਹਾਨੂੰ ਦਫ਼ਤਰ ਦੇ ਵਿੱਚ ਸੱਦਦੇ ਆ ਵੀ ਫਲਾਣੇ ਥਾਂ ਆਓ ਜਾਂ ਢੀਂਗੜੇ ਥਾਂ ਆਓ, ਕਿਤੇ ਨਹੀਂ ਜਾਣਾ। ਨਾ ਕਿਸੇ ਨੂੰ ਜੁਰਮਾਨਾ ਪੈਣ ਦਿਆਂਗੇ, ਨਾ ਕਿਸੇ ਤੇ ਪਰਚਾ ਹੋਣ ਦਿਆਂਗੇ। ਜਦੋਂ ਵੀ ਪਿੰਡਾਂ ਚ ਆਉਂਦੇ ਇਹਨਾਂ ਦਾ ਘਿਰਾਓ ਕਰੋ, ਲੜਦੇ ਲੋਕਾਂ ਦੀ ਜਿੱਤ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਜਿਸ ਤਰ੍ਹਾਂ ਬਿਜਲੀ ਸੋਧ ਬਿੱਲ 2020 ਔਰ 2023 ਤੇ ਆਪਾਂ ਲੜ ਰਹੇ ਹਾਂ ਕਿ ਬਿਜਲੀ ਜਿਹੜੀ ਆ ਨਿੱਜੀਕਰਨ ਕਰਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤੀ ਜਾ ਰਹੀ ਆ, ਬਿਜਲੀ ਸਾਡੀ ਪਹੁੰਚ ਤੋਂ ਦੂਰ ਕੀਤੀ ਜਾ ਰਹੀ ਆ, ਦੂਸਰੇ ਬੰਨੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ।
ਜਿੰਨੇ ਵੀ ਪਹਿਲਾਂ ਚਿੱਪ ਵਾਲੇ ਮੀਟਰ ਲੱਗੇ ਸੀਗੇ, ਉਹ ਆਪਾਂ ਲਾਹ ਲਾਹ ਕੇ ਜਮ੍ਹਾਂ ਕਰਵਾਏ ਆ, ਐਸਡੀਓ ਸਾਹਿਬ ਕੋਲ ਕਰਵਾਏ ਆ, ਜੇਈ ਸਾਹਿਬ ਕੋਲ ਕਰਵਾਏ ਆ। ਔਰ ਇਸ ਟਾਈਮ ਜਿਹੜਾ ਫਤਵਾ ਜਾਰੀ ਹੋਇਆ ਕੇਂਦਰ ਵੱਲੋਂ ਵੀ 15 ਦਿਨਾਂ ਦੇ ਵਿੱਚ ਵਿੱਚ ਜਿਹੜੇ ਉਹ ਚਿੱਪ ਵਾਲੇ ਮੀਟਰ ਉਹ ਲਾਏ ਜਾਣ, ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਨਿਭਾ ਰਹੀ ਹੈ ਉਹਨਾਂ ਦਾ ਕਹਿਣਾ, ਕਿਉਂਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇਹਨਾਂ 'ਚ ਫਰਕ ਨਹੀਂ ਹੈਗਾ, ਬਿਲਕੁਲ ਘਿਓ ਖਿਚੜੀ ਹੋ ਕੇ ਚੱਲ ਰਿਹਾ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਨਾ ਅਸੀਂ ਚਿੱਪ ਵਾਲੇ ਮੀਟਰ ਪਹਿਲਾਂ ਲੱਗਣ ਦਿੱਤੇ ਆ ਤੇ ਨਾ ਅਸੀਂ ਚਿੱਪ ਵਾਲੇ ਮੀਟਰ ਹੁਣ ਲੱਗਣ ਦੇਣੇ ਆ। ਔਰ ਅਸੀਂ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਪ੍ਰਧਾਨ ਸਕੱਤਰ ਆ ਔਰ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਕਰਵਾਤੀਆਂ ਵਾ ਵੀ ਜਦੋਂ ਵੀ ਚਿੱਪ ਵਾਲੇ ਮੀਟਰ ਲਾਉਣ ਆਉਂਦੇ ਆ, ਇਹਨਾਂ ਦਾ ਘਿਰਾਓ ਕੀਤਾ ਜਾਵੇ, ਬਿਲਕੁਲ ਚਿੱਪ ਵਾਲੇ ਮੀਟਰ ਨਾ ਲੱਗਣ ਦਿੱਤੇ ਜਾਣ। ਦੂਸਰੀ ਬੇਨਤੀ ਵੀ ਜਿਹੜੇ ਅਸੀਂ ਅੱਜ ਤੋਂ 2 ਮਹੀਨੇ, 4 ਮਹੀਨੇ, 5 ਮਹੀਨੇ, ਜਦੋਂ ਤੋਂ ਵੀ ਇਹ ਚਿੱਪ ਵਾਲੇ ਮੀਟਰ ਲੱਗਣੇ ਸ਼ੁਰੂ ਹੋਏ ਆ, ਉਹ ਅਸੀਂ ਲਾਹ ਕੇ ਤੇ ਜਮ੍ਹਾਂ ਕਰਵਾਏ ਆ, ਤੇ ਜਮ੍ਹਾਂ ਕਰਵਾ ਕੇ ਤੇ ਪੇਪਰ ਦੇ ਵਿੱਚ ਦਿੱਤਾ ਬਕਾਇਦਾ ਵੀ ਅਸੀਂ ਚਿੱਪ ਵਾਲੇ ਮੀਟਰ ਜਿਹੜੇ ਉਹ ਨਹੀਂ ਲੱਗਣ ਦੇਣੇ, ਸਾਡੇ ਪਹਿਲਾਂ ਵਾਲੇ ਮੀਟਰ ਲਾਏ ਜਾਣ। ਹੁਣ ਪੰਜਾਬ ਸਰਕਾਰ ਜਿਹੜੀ ਆ ਉਹ ਦਹਿਸ਼ਤ ਪੈਦਾ ਕਰਨ ਵਾਸਤੇ, ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ ਤੇ ਜਿਹੜੇ ਫਰਮਾਨ ਜਾਰੀ ਕਰ ਰਹੀ ਆ, ਲੋਕਾਂ ਦੇ ਘਰਾਂ ਦੇ ਵਿੱਚ ਨੋਟਿਸ ਘੱਲੇ ਜਾ ਰਹੇ ਆ ਵੀ ਭਾਈ ਤੁਹਾਨੂੰ ਇੰਨਾ ਜੁਰਮਾਨਾ ਪਿਆ, ਤੁਸੀਂ ਚੋਰੀ ਕਰਦੇ ਜੋ। ਅਸੀਂ ਚੋਰੀ ਕਾਹਦੀ ਕਰਦੇ ਭਾਈ? ਅਸੀਂ ਤਾਂ ਮੀਟਰ ਲਾਹ ਕੇ ਤੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਕੇ ਆਏ ਆ। ਇਹ ਕਿਹੜੀ ਚੋਰੀ ਹੋਈ? ਸਾਡੇ ਪਹਿਲਾਂ ਵਾਲੇ ਮੀਟਰ ਲਾ ਦਿਓ। ਇਸ ਕਰਕੇ ਅਸੀਂ ਆਪਣੇ ਕਿਸਾਨਾਂ ਮਜ਼ਦੂਰਾਂ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਕਿਤੇ ਨਹੀਂ ਜਾਣਾ ਕਿ ਕਿਸੇ ਵੀ ਤੁਹਾਨੂੰ ਦਫ਼ਤਰ ਦੇ ਵਿੱਚ ਸੱਦਦੇ ਆ ਵੀ ਫਲਾਣੇ ਥਾਂ ਆਓ ਜਾਂ ਢੀਂਗੜੇ ਥਾਂ ਆਓ, ਕਿਤੇ ਨਹੀਂ ਜਾਣਾ। ਨਾ ਕਿਸੇ ਨੂੰ ਜੁਰਮਾਨਾ ਪੈਣ ਦਿਆਂਗੇ, ਨਾ ਕਿਸੇ ਤੇ ਪਰਚਾ ਹੋਣ ਦਿਆਂਗੇ। ਜਦੋਂ ਵੀ ਪਿੰਡਾਂ ਚ ਆਉਂਦੇ, ਇਹਨਾਂ ਦਾ ਘਿਰਾਓ ਕਰੋ, ਲੜਦੇ ਲੋਕਾਂ ਦੀ ਜਿੱਤ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।